ਸਹੁਰਿਆਂ ਵੱਲੋਂ ਇਲਜ਼ਾਮ ਲਾਇਆ ਜਾ ਰਿਹਾ ਏ ਮੁੰਡੇ ਵਾਲਿਆਂ ਤੇ ਵੀ ਇਹਨਾਂ ਨੇ ਕੁੜੀ ਸਾਡੀ ਦੱਬ ਕੇ ਜਿਹੜੀ ਮਾਰਤੀ। ਤੇ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਬੱਚਾ ਆਪਣੀ ਮਾਂ ਕੋਲ ਨਹੀਂ ਜਾ ਰਿਹਾ, ਸਹੁਰਾ ਪਰਿਵਾਰ ਜਿਹੜਾ ਇਲਜ਼ਾਮ ਲਾ ਰਿਹਾ ਵੀ ਜਿਹੜੀ ਸਾਡੀ ਕੁੜੀ ਦੱਬ ਕੇ ਮਾਰਤੀ ਇਹਨਾਂ ਨੇ ਤੇ ਉਹ ਚੰਡੀਗੜ੍ਹੋਂ ਮਿਲੀ ਆ।
ਸਵੇਰੇ 4 ਵਜੇ ਕੁੜੀ ਬਿਨਾਂ ਦੱਸੇ ਘਰੋਂ ਤਿਆਰ ਹੋ ਕੇ ਜਾਂਦੀ ਹੈ। ਕੈਮਰੇ ਚੈੱਕ ਕਰਾਏ ਚ ਤਿਆਰ ਹੋ ਕੇ ਜਾਂਦੀ ਦਿਖੀ ਸੋਮਪ੍ਰੀਤ।
ਮਤਲਬ ਐਮਪੀ ਤੋਂ punjab ਆਈ ਇੰਨੀ ਦੂਰ ਕਾਫੀ, ਮਤਲਬ ਕੋਈ ਅਫੇਅਰ ਚੱਲਦਾ ਸੀ ਪਹਿਲਾਂ ਕਿਸੇ ਮੁੰਡੇ ਨਾਲ?
ਉਸ ਕੁੱਟਮਾਰ ਦੀ ਸਾਡੇ ਕੋਲ ਵੀਡੀਓ ਵੀ ਹੈਗੀ ਆ, ਜਿਹੜੀ ਪਹਿਲਾਂ ਇਹ ਮੇਰੇ ਗਲ ਪੈਂਦੀ ਹੁੰਦੀ ਸੀ।
ਕਾਨੂੰਨ ਦਾ ਸਹਾਰਾ ਨਹੀਂ ਲਿਆ ਇਹਦੇ ਲਈ ਵੀ ਇੱਥੇ ਕਿਹਦੀ ਗਲਤੀ ਹੈ?
ਨਹੀਂ ਜੀ, ਆਪਾਂ ਕਾਨੂੰਨ ਦਾ ਤੇ ਕੋਈ ਸਹਾਰਾ ਨਹੀਂ, ਆਪਾਂ ਤੇ ਅਜੇ ਵੀ ਅੱਜ ਵੀ ਇਹ ਗੱਲ ਆਖਣੇ ਆ ਵੀ ਜੋ ਵੀ ਆ ਗੁਰੂ ਘਰ ਬਹਿ ਕੇ ਪੰਚਾਇਤ ਚ ਨਿਬੜੇ, ਜੋ ਵੀ ਆ ਪੰਚਾਇਤ ਚ ਨਿਬੜ ਜੇ ਜੀ, ਗੁਰੂ ਘਰ ਬਹਿ ਕੇ। ਚੰਡੀਗੜ੍ਹੋਂ ਮਿਲੇ, ਕਿੱਥੋਂ ਮਿਲੇ, ਕਿਉਂ ਕਿੱਦਾਂ ਮਿਲੇ ਆ, ਇਹ ਆਪਾਂ ਨੂੰ ਨਹੀਂ ਜਾਣਕਾਰੀ। ਜਿਹਦਾ ਇਹਨਾਂ ਦਾ ਕਹਿਣਾ ਵੀ ਗੁਰੂ ਘਰ ਮਿਲੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ pendu tv ਦੇਖ ਰਹੇ ਹੋ। ਪਿੱਛੇ ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਵੀ ਇਹ ਕਿਹਾ ਜਾ ਰਿਹਾ ਹੈ ਵੀ ਸਹੁਰਿਆਂ ਵੱਲੋਂ ਇਲਜ਼ਾਮ ਲਾਇਆ ਜਾ ਰਿਹਾ ਹੈ ਮੁੰਡੇ ਵਾਲਿਆਂ ਤੇ ਵੀ ਇਹਨਾਂ ਨੇ ਕੁੜੀ ਸਾਡੀ ਦੱਬ ਕੇ ਜਿਹੜੀ ਮਾਰਤੀ ਤੇ ਉਹ ਕੁੜੀ ਚੰਡੀਗੜ੍ਹ ਤੋਂ ਮਿਲਦੀ ਹੈ। ਤੇ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਬੱਚਾ ਆਪਣੀ ਮਾਂ ਕੋਲ ਨਹੀਂ ਜਾ ਰਿਹਾ, ਐਦਾਂ ਲੱਗਦਾ ਜਿਵੇਂ ਉਹਦੇ ਪਿਓ ਨਾਲ ਉਹਦਾ ਵੱਧ ਮੋਹ ਹੈ ਤੇ ਜਾਣ ਲੱਗੇ ਕਾਫੀ ਰੋ ਰਿਹਾ ਏ ਤੇ ਉਹਦੇ ਜਿਹੜੇ ਮੁੰਡੇ ਦੇ ਮਾਂ-ਬਾਪ ਨੇ ਉਹ ਵੀ ਕਾਫੀ ਰੋ ਰਹੇ ਨੇ। ਵੀਡੀਓ ਕਾਫੀ ਵਾਇਰਲ ਹੋ ਰਹੀ। ਗੱਲਬਾਤ ਕਰਾਂਗੇ, ਸਾਡੇ ਨਾਲ ਗੁਰਲਾਲ ਗਿੱਲ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਸਾਰਾ ਮੁੱਦਾ ਸਮਝਾਓਗੇ ਜੀ, ਕੀ ਗੱਲਬਾਤ ਹੋਈ ਹੈ? ਸਹੁਰਾ ਪਰਿਵਾਰ ਜਿਹੜਾ ਇਲਜ਼ਾਮ ਲਾ ਰਿਹਾ ਵੀ ਜਿਹੜੀ ਸਾਡੀ ਕੁੜੀ ਦੱਬ ਕੇ ਮਾਰਤੀ ਇਹਨਾਂ ਨੇ ਤੇ ਉਹ ਚੰਡੀਗੜ੍ਹੋਂ ਮਿਲੀ ਆ।
ਹਾਂਜੀ ਜੀ, ਇਹ 24 ਤਰੀਕ ਦੀ ਗੱਲ ਹੈ।
ਹਾਂਜੀ।
ਸਵੇਰੇ 4 ਵਜੇ ਕੁੜੀ ਬਿਨਾਂ ਦੱਸੇ ਘਰੋਂ ਤਿਆਰ ਹੋ ਕੇ ਜਾਂਦੀ ਹੈ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਜੀ ਸਾਨੂੰ 5, 5:15 ਵਜੇ ਪਤਾ ਲੱਗਦਾ ਵਾ। ਤੇ ਮੰਮੀ ਜਿਹੜੀ ਪਾਪਾ ਜੀ ਪਹਿਲਾਂ ਲੱਭਦੇ ਆ ਤੇ ਮੁੜ ਕੇ ਇਹ ਮੇਰੇ ਕਮਰੇ 'ਚ ਆਉਂਦੇ ਤੇ ਮੇਰੇ ਕਮਰੇ ਦਾ ਬਾਹਰੋਂ ਕੁੰਡਾ ਬੰਦ ਹੁੰਦਾ ਵਾ ਤੇ ਖੋਲ ਕੇ ਆਣ ਕੇ ਮੈਨੂੰ ਪੁੱਛਦੇ ਸੋਮਪ੍ਰੀਤ ਕਿੱਥੇ ਆ।
ਠੀਕ ਹੈ ਜੀ।
ਤੇ ਮੈਂ ਉਹਨੂੰ ਆਖਿਆ, ਮੈਂ ਅੰਦਰ ਬੱਚੇ ਦੇ ਨਾਲ ਸੁੱਤਾ ਸੀ ਤੇ ਮੈਂ ਉਹਨੂੰ ਆਖਿਆ ਵੀ ਸੋਮਪ੍ਰੀਤ ਇੱਥੇ ਹੋਣੀ, ਨਹਾਉਣ ਨਹਾਉਣ ਡਈ ਜਾਂ ਕੋਈ ਕਰਨ ਡਈ ਇੱਥੇ ਹੋਣੀ ਆ। ਇਹਨਾਂ ਨੇ ਆਖਿਆ ਜੀ ਨਹੀਂ, ਸੋਮਪ੍ਰੀਤ ਆਪਾਂ ਮਿਲ ਨਹੀਂ ਰਹੀ, ਆਪਾਂ ਵੇਖੋ ਜਾ ਕੇ। ਤੇ ਮੈਂ ਬਾਹਰ ਜਾ ਕੇ ਚਲੋ ਵੇਖਿਆ ਵੂਖਿਆ ਤੇ ਸਾਨੂੰ ਸੋਮਪ੍ਰੀਤ ਕਿਸੇ ਨੂੰ ਦਿਖੀ ਨਹੀਂ। ਫਿਰ ਅਸੀਂ ਬਾਈਕ ਤੇ ਘਰੋਂ ਨਿਕਲੇ ਵੇਖਣ ਵੂਖਣ ਤੇ ਫਿਰ ਮੈਂ ਆਪਣੇ ਸਹੁਰਾ ਸਾਹਿਬ ਨੂੰ ਫੋਨ ਲਾਇਆ, ਪਹਿਲਾਂ ਪਿਤਾ ਜੀ ਨੂੰ ਲਾਇਆ ਸੀ, ਉਸ ਤੋਂ ਬਾਅਦ ਮੈਂ ਲਾਇਆ।
ਠੀਕ ਹੈ ਜੀ।
ਇਹਨਾਂ ਨੂੰ ਮੁੜ ਕੇ ਫੋਨ ਲਾ ਕੇ ਤੇ ਮੈਂ ਕਿਹਾ ਪਿਤਾ ਜੀ ਮਤਲਬ ਸੋਮਪ੍ਰੀਤ ਤਾਂ ਮਿਲ ਨਹੀਂ ਰਹੀ ਤਾਂ ਇੱਦਾਂ, ਤੇ ਆਪ ਥੋੜ੍ਹਾ ਜਿਹਾ ਵੇਖੋ ਤੁਸੀਂ ਉੱਧਰੋਂ ਵੇਖੋ ਸਟੇਸ਼ਨ ਸਟੂਸ਼ਨ ਦਾ ਕਿਸੇ ਬੰਨੇ ਤੇ ਇੱਧਰੋਂ ਅਸੀਂ ਵੇਖੀਏ ਜੀ। ਤੇ ਉਸ ਤੋਂ ਬਾਅਦ ਜੀ ਚਲੋ ਇਹਨਾਂ ਨੇ ਵੇਖਿਆ ਵਾਖਿਆ ਉੱਧਰੋਂ ਇਹ ਵੀ ਰਾਵਾਂ ਦੇ ਵੇਖਿਆ ਤੇ ਅਸੀਂ ਵੇਖਿਆ ਜੀ ਸੋਮਪ੍ਰੀਤ ਸਾਨੂੰ ਕਿਤੇ ਨਹੀਂ ਦਿਖੀ।
ਹੂੰ।
ਉਸ ਤੋਂ ਬਾਅਦ ਅਸੀਂ ਡਬਰਾ ਸ਼ਹਿਰ ਤੋਂ ਹੋ ਕੇ ਆਪਣੇ ਘਰੇ ਆ ਜਾਂਦੇ ਤੇ ਫਿਰ ਇਹਨਾਂ ਨੂੰ ਆਖਿਆ ਵੀ ਤੁਸੀਂ ਆ ਜਾਓ ਆਪਾਂ ਘਰੇ ਤੇ ਆਪਾਂ ਥਾਣੇ 'ਚ ਗੁੰਮਸ਼ੁਦਗੀ ਲਿਖਾ ਦਈਏ।
ਠੀਕ ਹੈ ਜੀ।
ਇਹ ਸਾਡੇ ਘਰੇ ਆਏ ਤੇ ਬਾਅਦਾਂ ਦੇ ਘਰੇ ਆਣ ਕੇ ਇਹਨਾਂ ਨੇ ਵੇਖਿਆ ਵੂਖਿਆ, ਚਲੋ ਉਹਨੂੰ ਕੈਮਰੇ ਚੈੱਕ ਕਰਾਏ ਚ ਤਿਆਰ ਹੋ ਕੇ ਜਾਂਦੀ ਦਿਖੀ ਸੋਮਪ੍ਰੀਤ।
ਅੱਛਾ ਜੀ।
ਹਾਂਜੀ, ਉਹ 'ਚ ਮਤਲਬ ਫਿਰ ਉਹ ਕੈਮਰੇ ਵਿਖਾ ਕੇ ਇਹਨਾਂ ਦੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਚਲੋ ਆਪਾਂ ਥਾਣੇ 'ਚ ਗੁੰਮਸ਼ੁਦਗੀ ਲਿਖਾ ਦਈਏ।
ਫਿਰ ਤੁਹਾਡੇ ਇਲਜ਼ਾਮ ਕਿਉਂ ਲਗਾ ਰਹੇ ਸੀਗੇ ਵੀ ਸਾਡੀ ਜਿਹੜੀ ਕੁੜੀ ਹੈ, ਸਹੁਰੇ ਵੱਲੋਂ ਇਲਜ਼ਾਮ ਲਾਇਆ ਜਾਂਦਾ ਹੈ ਵੀ ਕੁੜੀ ਦੱਬ ਕੇ ਮਾਰਤੀ ਹੈ, ਐਡੇ ਇਲਜ਼ਾਮ ਕਿਉਂ ਲਾ ਰਹੇ ਨੇ? ਕੀ ਗਲਤਫਹਿਮੀ ਹੋਈ ਉਹਨਾਂ ਨੂੰ ਜਾਂ ਸੱਚ ਕਹਿ ਰਹੇ ਸੀ?
ਹੁਣ ਇਹ ਗੱਲ ਦਾ ਤੇ ਆਪਾਂ ਨੂੰ ਨਹੀਂ ਜਾਣਕਾਰੀ ਵੀ ਉਹਨਾਂ ਨੂੰ ਕੀ ਆਪਣੇ ਡਾਊਟ ਆ, ਕਿਹੜੀ ਗੱਲੋਂ ਕਿਉਂ ਆਪਣੇ ਤੇ ਇਲਜ਼ਾਮ ਲਾਉਣ ਡਏ ਆ ਬਿਨਾਂ ਕੁੜੀ ਸਾਡੀ ਮਾਰ ਕੇ ਦੱਬਤੀ। ਹਾਲਾਂਕਿ ਜੇ ਤੁਸੀਂ ਵੀਡੀਓ ਇੱਕ 'ਚ ਵੇਖਿਆ ਹੋਵੇ ਵੀ ਕੁੜੀ ਬਿਆਨ ਦੇਣ ਡਈ ਆ ਵੀ ਮੈਂ 24 ਨੂੰ ਘਰੋਂ ਗਈ ਆ, 26 ਨੂੰ ਮੈਂ ਮੋਹਾਲੀ ਪਹੁੰਚ ਕੇ ਪਾਪਾ ਨੂੰ ਫੋਨ ਲਾਇਆ ਵੀ ਮੈਂ ਮੋਹਾਲੀ ਪਹੁੰਚ ਗਈ ਆ। ਇਹਨਾਂ ਨੂੰ ਪਰ ਇਸ ਗੱਲ ਦਾ ਪਤਾ ਸੀ ਜੀ ਵੀ ਕੁੜੀ ਸਾਡੀ ਮੋਹਾਲੀ ਪਹੁੰਚ ਗਈ। ਉਸ ਤੋਂ ਬਾਵਜੂਦ ਇਹਨਾਂ ਨੇ ਦਹੇਜ ਐਕਟ ਲਾਇਆ, ਹਾਂ ਤੇ ਇਲਜ਼ਾਮ ਲਾਏ ਵੀ ਇਹਨਾਂ ਕੁੜੀ ਮਾਰ ਕੇ ਦੱਬਤੀ ਸਾਡੀ। ਹੁਣ ਕੀ ਕਰਨਾ ਪਿੱਛੇ ਰਿਹਾ, ਇਹ ਚੀਜ਼ ਦੀ ਆਪਾਂ ਨੂੰ ਜਾਣਕਾਰੀ ਨਹੀਂ ਆ।
ਕੋਈ ਪਹਿਲਾਂ ਦੇ ਅਫੇਅਰ ਚੱਲਦਾ ਸੀਗਾ ਜਿਹੜਾ ਵੀ ਮਤਲਬ ਐਮਪੀ ਤੋਂ, ਤੁਸੀਂ ਐਮਪੀ ਦੇ ਰਹਿਣ ਵਾਲੇ ਹੋ?
ਹਾਂਜੀ।
ਮਤਲਬ ਐਮਪੀ ਤੋਂ ਪੰਜਾਬ ਆਈ ਇੰਨੀ ਦੂਰ ਕਾਫੀ, ਮਤਲਬ ਕੋਈ ਅਫੇਅਰ ਚੱਲਦਾ ਸੀ ਪਹਿਲਾਂ ਕਿਸੇ ਮੁੰਡੇ ਨਾਲ, ਵਿਆਹ ਤੋਂ ਪਹਿਲਾਂ ਦੀ ਗੱਲ ਚੱਲਦਾ ਸੀ ਜਾਂ ਵਿਆਹ ਤੋਂ ਬਾਅਦ ਸ਼ੁਰੂ ਹੋਇਆ ਕੰਮ?
ਉਸ ਤੋਂ ਬਾਅਦ ਜੀ ਇਹਨੂੰ ਆਪਾਂ ਇੱਕ ਦੋ ਵਾਰ ਗੱਲਬਾਤ ਕਰਦੇ ਫੜਿਆ ਸੀ।
ਅੱਛਾ ਜੀ।
ਤੇ ਉਹ ਆਪਾਂ ਗੱਲ ਸਾਰੀ ਮਤਲਬ ਆਪਾਂ ਜਿੱਧਰ ਮੈਂ ਇਹਨੂੰ ਗੱਲ ਕਰਦੇ ਵੇਖਿਆ ਸੀ ਤੇ ਮੈਂ ਇਹਦੇ ਪਿਤਾ ਜੀ ਨੂੰ ਫੋਨ ਲਾਇਆ, ਆਪਣੇ ਸਹੁਰਾ ਸਾਹਿਬ ਨੂੰ ਫੋਨ ਲਾਇਆ ਸੀ।
ਅੱਛਾ ਜੀ।
ਤੇ ਫੋਨ ਚੁੱਕਿਆ ਸੀ ਇਹਦੀ ਛੋਟੀ ਸਿਸਟਰ ਨੇ।
ਅੱਛਾ ਜੀ।
ਤੇ ਮੈਂ ਕਿਹਾ ਮੇਰੀ ਡੈਡੀ ਨਾਲ ਗੱਲ ਕਰਾਓ, ਮੈਂ ਕੰਮ ਹੈ ਜ਼ਰੂਰੀ, ਮੈਂ ਕੋਈ ਗੱਲ ਕਰਨੀ ਉਹਨਾਂ ਦੇ ਨਾਲ। ਤੇ ਇਹਨਾਂ ਦੀ ਮੇਰੀ ਗੱਲ ਨਹੀਂ ਕਰਾਈ ਤੇ ਮੈਂ ਫੋਨ ਕੱਟਤਾ। ਤੇ ਬਾਅਦ ਫਿਰ ਇਹਨਾਂ ਦੁਬਾਰਾ ਫੋਨ ਲਾਇਆ, ਮੈਂ ਲਾਈ ਗਏ ਫੋਨ ਦੋ ਤਿੰਨ ਵਾਰ ਲਾਏ। ਤੇ ਉਸ ਤੋਂ ਬਾਅਦ ਜੀ ਫਿਰ ਇਹਨਾਂ ਮੈਨੂੰ ਸਹੁੰ ਪਾਈਆਂ ਵੀ ਤੁਸੀਂ ਸਾਨੂੰ ਗੱਲ ਦੱਸੋ। ਫਿਰ ਮੈਂ ਉਹਨੂੰ ਗੱਲ ਦੱਸੀ ਵੀ ਇੱਦਾਂ ਇੱਦਾਂ ਮੈਂ ਕਿਸੇ ਲੜਕੇ ਨਾਲ ਗੱਲ ਕਰਦਾ ਉਹਨੂੰ ਵੇਖਿਆ, ਫੜਿਆ ਇਹਨੂੰ।
ਅੱਛਾ ਜੀ।
ਤੇ ਜਦੋਂ ਮੈਂ ਉਹਨੂੰ ਗੱਲ ਕਰਦੀ ਅੰਦਰ ਫੜਿਆ ਸੀ ਤੇ ਮੈਂ ਇਹਨੂੰ ਆਖਿਆ ਵੀ ਤੂੰ ਮੈਂ ਕੌਣ ਹੈ ਗੱਲ ਕਰਨ ਡਈ, ਇਹ ਆਂਦੀ ਮੇਰੀ ਫਰੈਂਡ ਆ।
ਓਕੇ ਜੀ।
ਤੇ ਉਸ ਤੋਂ ਬਾਅਦ ਜਦੋਂ ਗੱਲ ਕਰਦੀ ਮੈਂ ਫੋਨ ਇਹਦਾ ਖੋਹਿਆ ਜਾ ਕੇ ਤੇ ਮਤਲਬ ਕਿਸੇ ਲੜਕੇ ਨਾਲ ਗੱਲ ਚੱਲ ਰਹੀ ਸੀ ਇਹਦੀ। ਤੇ ਫਿਰ ਜੀ ਮੈਂ ਕਾਲ ਗੁਲ ਕੀਤੀ, ਚਲੋ ਕਾਲ ਕੀਤੀ ਤੇ ਚਲੋ ਫਿਰ ਇਹਦੀਆਂ ਮਤਲਬ ਸਿਸਟਰਾਂ ਨਾਲ ਗੱਲ ਹੋਈ, ਦੋਵਾਂ ਸਿਸਟਰਾਂ ਛੋਟੀਆਂ ਨਾਲ ਗੱਲ ਹੋਈ ਇਹਦੀਆਂ ਨਾਲ। ਇਹਦੀ ਮਾਤਾ ਜੀ ਨੇ ਫਿਰ ਸਾਰੇ ਆਖਣ ਡਏ ਵੀ ਨਹੀਂ ਨਹੀਂ ਤੁਸੀਂ ਗੱਲ ਨਾ ਗਾਂਹ ਕਰਿਓ, ਕਿਸੇ ਨੂੰ ਗੱਲ ਨਾ ਦੱਸੋ, ਵਿਆਹ ਵਾਲਾ ਘਰ ਹੈ, ਫਿਰ ਗੱਲਬਾਤ ਚੰਗੀ ਹੁੰਦੀ, ਫਿਰ ਕਈ ਗੱਲਾਂ ਹੁੰਦੀਆਂ ਉਹ 'ਚ, ਆਪਣੀ ਬੇਇੱਜ਼ਤੀ ਹੋ ਜੂਗੀ। ਤੇ ਸਿਸਟਰ ਨੇ ਆਖਿਆ ਮੈਨੂੰ ਵੀ ਸਿੱਧਾ ਤੁਸੀਂ ਭਾਈ ਤੇ ਫੋਨ ਤੋੜ ਦਿਓ ਇਹਦਾ।
ਅੱਛਾ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਜੀ ਫਿਰ ਚਲੋ ਉਦੋਂ ਮੈਂ ਫੋਨ ਕੱਟਤਾ ਤੇ ਅਗਲੇ ਦਿਨ ਇਹਨੇ ਛੋਟੀ ਸਿਸਟਰ ਨੇ ਫੋਨ ਲਾਇਆ ਮੈਨੂੰ INSTAGRAM ਤੇ ਫਿਰ ਕਿ ਭਾਜੀ ਜਿਸ ਮੁੰਡੇ ਨਾਲ ਰਾਤ ਨੂੰ ਇਹਨੇ ਗੱਲ ਕੀਤੀ ਸੀ ਮੈਂ ਉਹਨੂੰ ਸਮਝਾਤਾ ਵਾ, ਹੁਣ ਉਹਨੂੰ ਕਦੀ ਉਹ ਕਾਲ ਨਹੀਂ ਕਰੂਗਾ।
ਠੀਕ ਹੈ ਜੀ।
ਮੈਂ ਤੈਨੂੰ ਦੱਸਿਆ ਨਹੀਂ ਵੀ ਕਿਹੜੇ ਮੁੰਡੇ ਨਾਲ ਗੱਲ ਕੀਤੀ ਤੇ ਇਹਨੂੰ ਜੀ ਕਿੱਦਾਂ ਪਤਾ ਲੱਗਾ ਵੀ ਉਹ ਮੁੰਡੇ ਨਾਲ ਗੱਲ ਕੀਤੀ ਇਹਨੇ।
ਹੂੰ।
ਤੇ ਉਸ ਤੋਂ ਬਾਅਦ ਜੀ ਫਿਰ ਚਲੋ ਗੱਲ ਵਿੱਚੋਂ ਬੰਦ ਹੋਈ ਤੇ ਫਿਰ ਚਲੋ ਇਹਨੇ ਥੋੜਾ ਟਾਈਮ ਰੁਕ ਕੇ ਫਿਰ ਗੱਲ ਕੀਤੀ।
ਅੱਛਾ ਜੀ।
ਕੁਛ ਦਿਨ ਪੈਣ ਦੇ ਬਾਅਦ ਉਹ ਮੁੰਡੇ ਨਾਲ ਫਿਰ ਗੱਲ ਕੀਤੀ।
ਹੂੰ।
ਤੇ ਫਿਰ ਚਲੋ ਮੈਂ ਦੱਸਿਆ ਉਹਨੂੰ ਤੇ ਉਹਨਾਂ ਦੀ ਫਿਰ ਗੱਲ ਨਹੀਂ ਗੋਲੀ ਇੰਨੀ।
ਹੂੰ।
ਫਿਰ ਜੀ 5 ਦਸੰਬਰ ਨੂੰ ਇਹਨੂੰ ਮੈਂ ਇੱਕ ਲੜਕੇ ਨਾਲ ਹੋਰ ਨਾਲ ਗੱਲ ਕਰਦੇ ਵੇਖਿਆ ਸੀ, ਇਹਨਾਂ ਦੇ ਲਾਗੋਂ ਦਾ ਹੀ ਲੜਕਾ, ਮਤਲਬ ਸ਼ਹਿਰ 'ਚ ਰਹਿੰਦਾ ਲਾਗੇ, ਸ਼ਾਇਦ ਉਹਦਾ ਨਾਮ ਆਪਣੇ ਹਰਪਾਲ ਨਾਂ ਲੜਕੇ ਦਾ।
ਅੱਛਾ ਜੀ।
ਉਹਨਾਂ ਨਾਲ ਗੱਲ ਕਰਦੇ ਵੇਖਿਆ। ਮੈਨੂੰ ਉਦੋਂ ਵੀ ਆਂਦੀ ਮੈਂ ਫਰੈਂਡ ਨਾਲ ਗੱਲ ਕਰਨ ਡਈ ਆ, ਤੇ ਫਿਰ ਮੈਂ ਗੁੱਸੇ ਹੋਇਆ ਤੇ ਫਿਰ ਆਂਦੀ ਮੈਂ ਹਰਪਾਲ ਨਾਲ ਗੱਲ ਕਰਨੀ ਆ।
ਹੂੰ।
ਤੇ ਉਹ ਗੱਲ ਦੀ ਮੈਂ ਜਾਣਕਾਰੀ ਇਹਦੇ ਮਾਮੇ ਦੇ ਲੜਕੇ ਨੂੰ ਦਿੱਤੀ ਸੀ,
ਹੂੰ।
ਅਰਬਦੀਪ ਨੂੰ।
ਠੀਕ ਹੈ ਜੀ।
ਹਾਂਜੀ। ਤੇ ਉਹਨਾਂ ਵੀ ਚਲੋ ਫਿਰ ਗੱਲਬਾਤ ਕੀਤੀ, ਇਹਨੂੰ ਸਮਝਾਇਆ ਸਮਝਾਇਆ ਜੋ ਵੀ ਕੀ ਇਹਨੂੰ ਸਮਝਾਇਆ। ਉੱਥੇ ਫਿਰ 11 ਤਰੀਕ ਨੂੰ ਪੇਕੇ ਚਲ ਗਈ, ਉੱਥੇ ਜਾ ਕੇ ਇਹਨੂੰ ਸਮਝਾਇਆ ਸੀ ਇਹਨੂੰ
ਤੇ ਕਿੱਥੋਂ ਦੀ ਰਹਿਣ ਵਾਲੀ ਸੀ ਇਹ ਤੁਹਾਡੀ ਜਿਹੜੀ ਵਾਈਫ ਸੀ?
ਅਰਬਦੀਪ ਨੂੰ। ਇਹ ਡਬਰਾ ਲਾਗੋਂ ਦੇ ਜੀ, ਡਬਰਾ ਲਾਗੋਂ, ਡਬਰਾ ਸ਼ਹਿਰ ਦੇ ਲਾਗੋਂ ਦੇ ਆ।
ਹਾਂਜੀ, ਮਤਲਬ MP 'ਚ ਹੈ, ਤੁਹਾਡੇ ਸ਼ਹਿਰ ਦੇ ਵਿੱਚ ਆ।
ਹਾਂਜੀ, MP ਜੀ, ਗਵਾਲੀਅਰ ਸ਼ਹਿਰ ਦੇ ਲਾਗੇ।
ਠੀਕ ਹੈ ਜੀ।
ਹਾਂਜੀ, ਆਪਣੇ ਮਤਲਬ ਘਰਾਂ ਤੋਂ 45-50 ਕਿਲੋਮੀਟਰ ਦਾ ਦੂਰ ਹੈ, ਆਪਣੇ ਘਰ ਤੋਂ 50 ਕਿਲੋਮੀਟਰ।
ਠੀਕ ਹੈ ਜੀ।
ਚਲੋ ਗੱਲਾਂ ਬਾਤਾਂ ਆਪਾਂ ਸਾਰੀਆਂ ਦੱਸੀਆਂ ਤੇ ਉਸ ਤੋਂ ਬਾਅਦ ਫਿਰ ਉਹਦੀ ਸ਼ਾਦੀ ਆ ਗਈ ਤੇ ਕਾਲ ਡਿਟੇਲ ਆਪਾਂ ਇੱਕ ਕਢਵਾਈ ਤੇ ਮਤਲਬ ਜੋ ਨੰਬਰ ਸੀ ਉਹ ਮੇਰੇ ਨਾਲ ਰਜਿਸਟਰਡ ਸੀ ਤੇ ਉੱਤੇ ਆਪਾਂ ਕਾਲ ਡਿਟੇਲ ਕਢਾਈ। ਉਸ ਤੋਂ ਬਾਅਦ ਜਦੋਂ ਗਈ ਆ
ਹਾਂਜੀ ਹਾਂਜੀ।
ਉਹ ਨੰਬਰ ਤੇ ਇੱਕ ਨੋਨ ਨੰਬਰ ਸੀ, ਉਹ ਤੇ ਬਹੁਤ ਜ਼ਿਆਦਾ ਗੱਲ ਹੋਈ 26 ਤਰੀਕ ਤੋਂ ਲੈ ਕੇ 6 ਤਰੀਕ ਤੱਕ।
ਠੀਕ ਹੈ ਜੀ।
ਹਾਂਜੀ। ਉਸ ਲੜਕੇ ਦਾ ਆਪਾਂ ਨੂੰ ਪਤਾ ਨਹੀਂ ਲੱਗਣ ਤਾਂ ਨਾ ਪ੍ਰਸ਼ਾਸਨ ਨੇ ਨਾ ਉਹਦੇ ਪਰਿਵਾਰ ਨੇ।
ਹੂੰ।
ਹਾਂਜੀ।
ਤੁਸੀਂ ਮਤਲਬ ਇਹ ਕਹਿ ਰਹੇ ਹੋ ਵੀ ਪਰਿਵਾਰ ਵੀ ਨਾਲ ਸੀਗਾ ਲੜਕੀ ਦੇ, ਪੂਰਾ ਸਾਥ ਦੇ ਰਿਹਾ ਸੀ?
ਹਾਂਜੀ, ਉਹਨਾਂ ਪਰਿਵਾਰ ਨੂੰ ਤੇ ਪੂਰੀਆਂ ਗੱਲਾਂ ਦੱਸੀਆਂ ਸੀ ਜੀ।
ਫਿਰ ਉਹਨਾਂ ਨੇ ਤਾਂ ਕਿਉਂ ਨਹੀਂ ਇਹਨਾਂ ਨੂੰ ਸਮਝਾਇਆ, ਲੜਕੀ ਨੂੰ ਕਿਉਂ ਨਹੀਂ ਸਮਝਾਇਆ?
ਹੁਣ ਵੇਖੋ ਜੀ, ਉਹਨਾਂ ਸਮਝਾਇਆ ਕਿ ਨਹੀਂ ਸਮਝਾਇਆ ਤੇ ਆਪਾਂ ਨੂੰ ਨਹੀਂ ਨੌਲੇਜ ਆਪਣੀ ਜੇ ਉਹ ਤੇ ਇਹੋ ਗੱਲ ਆਂਦੇ ਆਪਾਂ ਸਮਝਾਇਆ, ਆਪਾਂ ਤੇ ਇਹੋ ਅੰਦਰੇ ਸਮਝਾਇਆ ਆਪਾਂ।
ਤੁਹਾਡੀ ਮੈਰਿਜ ਨੂੰ ਕਿੰਨਾ ਟਾਈਮ ਹੋ ਗਿਆ ਸੀ ਵੈਸੇ?
ਇਹ 3 ਸਾਲ ਕੰਪਲੀਟ ਹੋ ਗਿਆ ਆਪਣੀ ਮੈਰਿਜ ਨੂੰ।
ਬੱਚਾ ਕਿੰਨੇ ਸਾਲ ਦਾ ਜੀ?
ਬੱਚਾ 2 ਸਾਲਾਂ ਦਾ।
ਓਕੇ ਜੀ।
ਹਾਂਜੀ।
ਮਤਲਬ ਬੱਚਾ ਕਾਫੀ ਰੋ ਰਿਹਾ ਸੀ, ਵੀਡੀਓ 'ਚ ਆਪਾਂ ਦੇਖ ਰਹੇ ਸੀ, ਬੱਚਾ ਵੀ ਤੁਹਾਡੇ ਕੋਲੇ ਰਿਹਾ ਜ਼ਿਆਦਾਤਰ।
ਹਾਂਜੀ, ਬੱਚਾ ਕੀ ਸ਼ੁਰੂ ਤੋਂ ਦਾਦਾ ਤਾਂ ਬੱਚੇ ਦਾਦਾ ਦਾਦੀ ਤੇ ਮੈਂ ਹੀ ਪਾਲਿਆ ਜੀ ਜ਼ਿਆਦਾ।
ਅੱਛਾ ਜੀ।
ਹਾਂਜੀ।
ਮਤਲਬ ਵੀ ਇੱਕ ਫੋਟੋ ਦੇ ਵਿੱਚ ਉਹ ਹੱਸ ਰਹੀ ਸੀ ਜਦੋਂ ਬਈ ਤਲਾਕ ਹੋਇਆ ਹੈ, ਵੀ ਉਹਨੂੰ ਕੋਈ ਇਹਦਾ ਗਮ ਨਹੀਂ ਸੀਗਾ।
ਹਾਂਜੀ, ਉਹਨੂੰ ਤੇ ਮਤਲਬ ਵੇਖਿਆ ਜਾਵੇ ਤੇ ਕੋਈ ਉਹ ਜ਼ਿਆਦਾ ਹੈ ਨਹੀਂ, ਬੱਚਾ ਦਾ ਘਰ ਦੋ ਘਰ ਟੁੱਟ ਰਹੇ ਆ ਜਾਂ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਉਹਨੂੰ ਐਸੀ ਨਾ ਜ਼ਿਆਦਾ ਨਹੀਂ ਹੈ ਜੀ।
ਹੂੰ।
ਉਹ ਜਦੋਂ ਥਾਣੇ 'ਚ ਵੀ ਆਈ ਸੀ, ਜਦੋਂ ਇਹਨੂੰ ਪੇਸ਼ ਕੀਤਾ ਸੀ ਥਾਣੇ 31 ਤਰੀਕ ਨੂੰ, ਉਹਨੇ ਇਹ ਵੀ ਗੱਲ ਆਖੀ, ਲਿਖਤ 'ਚ ਦੇ ਗਈ ਵੀ ਮੈਨੂੰ ਉਹ ਤੋਂ ਡਿਵੋਰਸ ਚਾਹੀਦਾ ਵਾ।
ਕੀ ਕਾਰਨ ਮੰਨਦੇ ਡਿਵੋਰਸ ਦਾ, ਵੀ ਅਫੇਅਰ ਹੋਣ ਕਰਕੇ ਜਾਂ ਕੋਈ ਹੋਰ ਕਾਰਨ ਮੰਨਦੇ ਹੋ?
ਹੁਣ ਕੁਛ ਕਹਿ ਨਹੀਂ ਸਕਦੇ ਜੀ, ਇਹ ਉਹ ਆਂਦੀ ਮੈਂ ਆਪਣੇ ਪਿਤਾ ਜੀ ਨੂੰ ਆਖੀ ਵੀ ਮੈਂ ਗੁਰਲਾਲ ਦੇ ਨਾਲ ਖੁਸ਼ ਨਹੀਂ ਆ। ਹਾਂਜੀ।
ਇਹ 3 ਸਾਲ ਲੰਘਣ ਤੋਂ ਬਾਅਦ ਕੀ ਹੈ ਜਾਂ ਮਤਲਬ ਪ੍ਰੋਬਲਮ ਆਈ ਹੈ, ਕੀ ਡਿਸਪਿਊਟ ਹੋਇਆ ਹੈ ਵੀ ਜਿਹੜਾ ਕਹਿੰਦੇ ਖੁਸ਼ ਨਹੀਂ ਮੈਂ? ਪਹਿਲਾਂ ਕੋਈ ਕੁੱਟਮਾਰ ਕਰਦੇ ਰਹੇ ਤੁਸੀਂ, ਕਹਿੰਦੇ ਕੁੱਟਦੇ ਵੀ ਰਹੇ ਹੋ?
ਨਹੀਂ ਜੀ, ਆਪਾਂ ਕਦੀ ਨਹੀਂ ਕੁੱਟਿਆ ਜੀ।
ਉਹ ਕਹਿ ਰਹੇ ਨੇ, ਉਹ ਵੀ ਬਿਆਨ ਉਹਨਾਂ ਦਾ ਬਿਆਨ ਆ ਰਿਹਾ।
ਹਾਂਜੀ, ਉਹ ਕਹਿਣ ਡਏ ਨੇ, ਮੈਂ ਉਹਨਾਂ ਨੂੰ ਵੀ ਗੱਲ ਆਖੀ ਆ ਵੀ ਜੇ ਮੈਂ ਕੁੱਟਮਾਰ ਕੀਤੀ ਆ, ਉਸ ਕੁੱਟਮਾਰ ਦੀ ਸਾਡੇ ਕੋਲ ਵੀਡੀਓ ਵੀ ਹੈਗੀ ਆ, ਜਿਹੜੀ ਪਹਿਲਾਂ ਇਹ ਮੇਰੇ ਗਲ ਪੈਂਦੀ ਹੁੰਦੀ ਸੀ।
ਅੱਛਾ ਜੀ।
ਮੈਨੂੰ ਗਾਲਾਂ ਕੱਢਣੀਆਂ, ਮੇਰੀ ਦਾੜੀ ਪੁੱਟਣੀ, ਮੇਰੇ ਮਤਲਬ ਕੱਪੜੇ ਪਾੜੇ ਆ। ਉਹ ਚੀਜ਼ ਪਹਿਲਾਂ ਇਹਨੇ ਸ਼ੁਰੂਆਤ ਕਰਦੀ ਸੀ, ਉਹ ਚੀਜ਼ ਦੀ ਆਪਣੇ ਕੋਲ ਵੀਡੀਓ ਵੀ ਪਈ ਆ।
ਅੱਛਾ ਜੀ।
ਹਾਂਜੀ।
ਹੁਣ ਮਤਲਬ ਤੁਹਾਡਾ ਕਿਸੇ ਪਾਸੇ ਕੇਸ ਚੱਲਦਾ ਏ, ਕੇਸ ਚਲਾਇਆ ਏ?
ਨਹੀਂ ਜੀ, ਆਪਾਂ ਕੋਈ ਕੇਸ ਨਹੀਂ ਚਲਾਇਆ ਜੀ। ਹਾਂਜੀ।
ਕੋਈ ਮਤਲਬ ਵਕੀਲ ਵਗੈਰਾ ਕੀਤਾ ਏ? ਉਹ ਤੁਸੀਂ ਮੀਡੀਆ ਦਾ ਮਤਲਬ ਸਹਾਰਾ ਲਿਆ ਏ, ਕੋਈ ਕਾਨੂੰਨ ਦਾ ਸਹਾਰਾ ਨਹੀਂ ਲਿਆ ਇਹਦੇ ਲਈ ਵੀ ਇੱਥੇ ਕਿਹਦੀ ਗਲਤੀ ਹੈ?
ਨਹੀਂ ਜੀ, ਆਪਾਂ ਕਾਨੂੰਨ ਦਾ ਤੇ ਕੋਈ ਸਹਾਰਾ ਨਹੀਂ, ਆਪਾਂ ਤੇ ਅਜੇ ਵੀ ਅੱਜ ਵੀ ਇਹ ਗੱਲ ਆਖਣੇ ਆ ਵੀ ਜੋ ਵੀ ਆ ਗੁਰੂ ਘਰ ਬਹਿ ਕੇ ਪੰਚਾਇਤ ਚ ਨਿਬੜ ਜੇ, ਜੋ ਵੀ ਆ ਪੰਚਾਇਤ ਚ ਨਿਬੜ ਜੇ ਜੀ, ਗੁਰੂ ਘਰ ਬਹਿ ਕੇ।
ਅੱਛਾ ਜੀ।
ਇਹ ਜੋ ਵੀ ਆਪਣੇ ਤੇ ਐਲੀਗੇਸ਼ਨ ਲਾਉਣ ਡੇ, ਜੋ ਵੀ ਆਪਣੇ ਤੇ ਇਲਜ਼ਾਮ ਜਿੰਨੇ ਵੀ ਲਾਉਣ ਡੇ ਆ, ਅਸੀਂ ਤਾਂ ਆਂਹਦੇ ਗੁਰੂ ਘਰ ਬਹਿ ਕੇ ਸਹੁੰ ਖਾ ਜਾਣ, ਅਸੀਂ ਵੀ ਗੁਰੂ ਘਰ ਬਹਿ ਕੇ ਸਹੁੰ ਖਾਣ ਨੂੰ ਤਿਆਰ ਹਾਂ।
ਨਹੀਂ ਫਿਰ ਵੀਡੀਓ ਜਿਹੜੀ ਐਨੀ ਸੋਸ਼ਲ ਮੀਡੀਆ ਉੱਤੇ ਵੀ ਵਾਇਰਲ ਕਿੱਦਾਂ ਹੋਈਆਂ ਨੇ ਫੋਟੋਆਂ ਜਾਂ ਵੀਡੀਓ ਵਗੈਰਾ, ਜੋ ਬੱਚਾ ਰੋ ਰਿਹਾ ਜਾਂ ਤੁਹਾਡੇ ਤਲਾਕ ਦੀਆਂ ਸੋਸ਼ਲ ਮੀਡੀਆ ਵਿੱਚ ਕਿਵੇਂ?
ਉਹ ਜੀ ਮੀਡੀਆ ਨੇ ਮਤਲਬ ਬੱਚਾ ਸਪੁਰਦ ਕਰਨ ਦੀ ਪ੍ਰਾਪਤੀ ਸੀ, ਉਹ ਜਿਹੜੀ ਮਤਲਬ ਆਖਣ ਡੇ ਆ ਤਲਾਕ ਹੋਇਆ, ਉਹ ਬੱਚਾ ਸਪੁਰਦ ਕਰਨ ਦੀ ਪ੍ਰਾਪਤੀ ਸੀ ਇਹਨਾਂ ਦੇ।
ਅੱਛਾ ਜੀ। ਉੱਥੇ ਮੀਡੀਆ ਨੂੰ ਮਤਲਬ ਤੁਸੀਂ ਬੁਲਾਇਆ ਹੋਇਆ ਸੀਗਾ ਜਾਂ ਮੀਡੀਆ?
ਹਾਂਜੀ। ਮੀਡੀਆ ਆਪੇ ਹੀ ਇੱਥੇ ਆਇਆ ਸੀ ਜੀ।
ਓਕੇ ਜੀ।
ਹਾਂਜੀ।
ਇਹ ਮਤਲਬ ਪੂਰੇ ਦੁਨੀਆ ਦੇ ਵਿੱਚ ਨਿਊਜ਼ ਫੈਲ ਰਹੀ ਹੈ ਨਾ ਵੀ ਜਦੋਂ ਬੱਚਾ ਸਪੁਰਦ ਕਰ ਰਹੇ ਸੀਗੇ ਉਹ ਰੋ ਰਿਹਾ ਸੀਗਾ ਤੇ ਉਹ 'ਚ ਉਹ ਹੱਸ ਰਹੀ ਸੀ, ਕਾਫੀ ਫੋਟੋਆਂ ਵੀਡੀਓ ਵਾਇਰਲ ਹੋ ਰਹੀਆਂ ਨੇ।
ਹਾਂਜੀ। ਹਾਂਜੀ।
ਤੁਸੀਂ ਚਾਹੁੰਦੇ ਨਹੀਂ ਵੀ ਬੱਚਾ ਤੁਹਾਡੇ ਕੋਲ ਰਹੇ?
ਹਾਂਜੀ, ਅਸੀਂ ਚਾਹੁੰਦੇ ਬੱਚਾ ਸਾਡੇ ਕੋਲ ਰਵੇ ਜੀ।
ਫਿਰ ਕਿੰਨਾ ਟਾਈਮ ਉਹਨਾਂ ਕੋਲ ਰਹੂ ਜੀ ਹਲੇ?
ਹੁਣ ਵੇਖੋ ਜੀ ਕਿੰਨਾ ਟਾਈਮ ਲੱਗਦਾ ਕੀ ਆ, ਹੁਣ ਕਾਨੂੰਨੀ ਤੌਰ ਤੇ ਕਈ ਵਿੱਚ ਆਉਂਦੇ ਬੰਦੇ ਵੀ 5 ਸਾਲ ਦੀ ਕਸਟਡੀ ਮਾਂ ਦੀ ਹੁੰਦੀ ਹੈ ਜੀ। ਤੇ ਹੁਣ ਕੀ ਕਾਨੂੰਨ ਕਰਦਾ, ਕਿ ਜੋ ਵੀ ਫੈਸਲਾ ਹੋਊਗਾ ਉਹ ਕਰਾਂਗੇ ਆਪਾਂ ਜੀ। ਬਾਕੀ ਆਪਾਂ ਤੇ ਅੱਜ ਇਹੋ ਗੱਲ ਆਖਣੇ ਵੀ ਜੋ ਵੀ ਆ ਗੁਰੂ ਘਰ ਬਹਿ ਕੇ ਨਿਬੜ ਜੇ।
ਤੁਹਾਨੂੰ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਵੀ ਚਲੋ ਤਲਾਕ ਹੋ ਜਾਂਦਾ ਵੀ ਬੱਚਾ ਵਿਚਾਲੇ ਫਸ ਜਾਂਦਾ ਕਿਤੇ ਨਾ ਕਿਤੇ, ਵੀ ਉਹਨੂੰ ਮਾਂ ਦੀ ਲੋੜ ਹੁੰਦੀ, ਪਿਓ ਦੀ ਵੀ ਲੋੜ ਹੁੰਦੀ ਹੈ, ਵੀ ਤੁਸੀਂ ਵੀ ਕੋਈ ਲਵੇ ਲਾਉਣ ਦੀ ਗੱਲ ਨਹੀਂ ਕੀਤੀ ਵੀ ਜਾਂ ਫਿਰ ਤਲਾਕ ਹੀ ਚਾਹੁੰਦੇ ਹੋ? ਤੁਸੀਂ ਵੀ ਤਲਾਕ ਚਾਹੁੰਦੇ ਹੋ ਜਾਂ ਉਹ ਵੀ ਉਹੀ ਚਾਹੁੰਦੇ ਨੇ ਇਕੱਲਾ?
ਨਹੀਂ, ਤਲਾਕ ਦੀ ਗੱਲ ਤਾਂ ਜੀ ਉਧਰੋਂ ਆਈ ਹੈ ਪਹਿਲਾਂ, ਉਹਨਾਂ ਨੇ ਲਿਖਤ ਚ ਦਿੱਤਾ ਵੀ ਮੈਨੂੰ ਤਲਾਕ ਚਾਹੀਦਾ ਵਾ।
ਅੱਛਾ ਜੀ।
ਹਾਂਜੀ, ਆਪਾਂ ਤਾਂ ਅੱਜ ਹੀ ਆਖਣੇ ਆ ਜੋ ਵੀ ਆ ਗੁਰੂ ਘਰ ਬਹਿ ਕੇ ਨਿਪਟਾਰਾ ਹੋ ਜੇ।
ਵੀ ਮਤਲਬ ਤੁਸੀਂ ਕਹਿੰਦੇ ਵੀ ਤਲਾਕ ਹੀ ਹੋਣਾ, ਤੁਸੀਂ ਵੀ ਛੁਟਕਾਰਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਕਹਿੰਦੇ ਵੀ ਘਰ ਬਸਣਾ ਚਾਹੀਦਾ ਦੁਬਾਰਾ?
ਜੋ ਵੀ ਆਪਣੇ ਨਹੀਂ, ਜੋ ਸਾਧ ਸੰਗਤ, ਜੋ ਗੁਰੂ ਘਰ, ਜੋ ਸੰਗਤ 'ਚ ਬਹਿ ਕੇ ਫੈਸਲਾ ਹੋ ਜਾਊ, ਆਪਾਂ ਨੂੰ ਮਨਜ਼ੂਰ ਹੈ ਜੀ।
ਅੱਛਾ ਜੀ।
ਹਾਂਜੀ।
ਹੂੰ। ਮਤਲਬ ਚੰਡੀਗੜ੍ਹੋਂ ਮਿਲੇ ਨੇ ਉਹ ਵੀ, ਚੰਡੀਗੜ੍ਹੋਂ ਕਿਹਦੇ ਨਾਲ ਫੜੇ ਗਏ ਨੇ?
ਹਾਂਜੀ, ਇਹ ਆਪਾਂ ਉਦੋਂ ਚੀਜ਼ਾਂ ਆਪਾਂ ਨੂੰ ਨਹੀਂ ਜਾਣਕਾਰੀ ਮਿਲੀ ਇਸ ਚੀਜ਼ ਦੀ, ਪ੍ਰਸ਼ਾਸਨ ਨੇ ਵੀ ਨਹੀਂ ਦਿੱਤੀ, ਕਿਸੇ ਨੇ ਆਪਾਂ ਨੂੰ ਜਾਣਕਾਰੀ ਨਹੀਂ ਦਿੱਤੀ ਵੀ ਚੰਡੀਗੜ੍ਹੋਂ ਮਿਲੇ, ਕਿੱਥੋਂ ਮਿਲੇ, ਕਿਉਂ, ਕਿੱਦਾਂ ਮਿਲੇ ਆ, ਇਹ ਆਪਾਂ ਨੂੰ ਨਹੀਂ ਜਾਣਕਾਰੀ। ਜਦੋਂ ਇਹਨਾਂ ਦਾ ਕਹਿਣਾ ਵੀ ਗੁਰੂ ਘਰ ਮਿਲੇ ਆ।
ਅੱਛਾ ਜੀ।
ਹਾਂਜੀ, ਸਾਨੂੰ ਉਹ ਗੁਰੂ ਘਰ ਦਾ ਨਾਂ ਦੱਸਿਆ ਜਾਵੇ, ਕਿੱਦਾਂ ਗਈ ਆ, ਟ੍ਰੇਨ ਦਾ ਨਾਂ ਦੱਸੇ, ਬੱਸ ਦਾ ਨਾਂ ਦੱਸਿਆ ਜਾਵੇ ਸਾਨੂੰ।
ਗੁਰੂ ਘਰ ਕਿਹਦੇ ਨਾਲ ਮਿਲੀ ਹੈ, ਇਹ ਦੱਸਿਆ ਕਿਸੇ ਨੇ?
ਨਹੀਂ ਜੀ।
ਅੱਛਾ ਜੀ।
ਹਾਂਜੀ।
ਜਦੋਂ ਤੁਹਾਡਾ ਤਲਾਕ ਹੋਇਆ, ਮਤਲਬ ਕੋਈ ਗੱਲਬਾਤ ਨਹੀਂ ਹੋਈ ਉਹਨਾਂ ਨਾਲ? ਉਹਨਾਂ ਦੱਸਿਆ ਨਹੀਂ ਕੁਝ ਤੁਹਾਨੂੰ?
ਨਹੀਂ ਜੀ, ਉਹਨਾਂ ਪਰ ਕੋਈ ਆਪਾਂ ਨੂੰ ਉਹਨਾਂ ਨਾਲ ਤੇ ਪਹਿਲਾਂ ਗੱਲ ਕਰਨੀ ਚਾਹੀਦੀ ਤੇ ਨਾ ਉਹਨਾਂ ਕੀਤੀ ਆਪਣੇ ਨਾਲ ਗੱਲ।
ਅੱਛਾ, ਤੁਸੀਂ ਕਰਨੇ ਚਾਹੁੰਦੇ ਨਹੀਂ ਗੱਲ ਉਹਨਾਂ ਨਾਲ?
ਨਹੀਂ, ਉਹ ਨਹੀਂ ਚਾਹੁੰਦੇ ਜੀ ਆਪਣੇ ਨਾਲ ਗੱਲ ਕਰਨੀ ਕੋਈ ਵੀ।
ਤੁਸੀਂ ਮਤਲਬ ਪੁੱਛਿਆ ਨਹੀਂ ਉਹਨਾਂ ਨੂੰ ਤੁਹਾਡਾ ਵੀ ਕਿਤੇ ਗੱਲਬਾਤ ਮੈਨੂੰ ਦੱਸ ਦਿਓ ਕਲੀਅਰ ਵੀ ਫੋਨ ਤੇ ਕਿਹਦੇ ਨਾਲ ਗੱਲ ਕਰਦੇ ਸੀ, ਇਹ ਦੱਸਿਆ ਨਹੀਂ ਕੁਛ?
ਨਹੀਂ ਜੀ, ਉਹਨਾਂ ਨੇ ਮਤਲਬ ਆਪਣੇ ਸਾਹਮਣੇ ਨਹੀਂ ਲੈਂਦਾ ਵੀ ਕੋਈ ਗੱਲਬਾਤ ਕੀ ਕੀ ਕਰ ਲਏ ਕੋਈ, ਉਹਨਾਂ ਆਪਣੇ ਸਾਹਮਣੇ ਨਹੀਂ ਲੈਂਦਾ ਉਹਨੂੰ।
ਹੂੰ।
ਉਹਨਾਂ ਦੇ ਚਾਚਾ ਜੀ ਨੇ ਮਤਲਬ ਕਹਿਤਾ ਸੀ ਸਿੱਧਾ, ਮਤਲਬ ਐਸਡੀਓਪੀ ਸਾਹਿਬ ਸਾਹਮਣੇ ਵੀ ਸਾਡਾ ਇਹਨਾਂ ਨਾਲ ਕੋਈ ਰਿਸ਼ਤਾ ਨਹੀਂ ਆ।
ਚਲੋ ਹੁਣ ਲਾਸਟ ਵਿੱਚ ਕੀ ਕਹਿਣਾ ਚਾਹੋਗੇ ਵੀ ਤੁਹਾਡਾ ਵੀ ਸਾਥ ਦੇ ਰਿਹਾ ਪ੍ਰਸ਼ਾਸਨ, ਹੁਣ ਤੋਂ ਆਖਰੀ ਵਿੱਚ ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਪ੍ਰਸ਼ਾਸਨ ਤੇ ਚਲੋ ਦੋਵਾਂ ਮਤਲਬ ਬਰਾਬਰ ਸਾਥ ਦੇਣ ਦਾ ਦੋਵਾਂ ਦਾ।
ਹੂੰ।
ਬਾਕੀ ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਜੋ ਵੀ ਆ ਹੱਕ ਨਿਹੱਕ ਗੁਰੂ ਘਰ ਬਹਿ ਕੇ ਗੁਰੂ ਗ੍ਰੰਥ ਸਾਹਿਬ ਚੁੱਕ ਕੇ ਸਹੁੰ ਖਾਣ ਨੂੰ ਆਪਾਂ ਤਿਆਰ ਆ। ਜੇ ਆਪਾਂ ਕੋਈ ਚੀਜ਼ ਦੀ ਜਿੱਦਾਂ ਉਹਨਾਂ ਦਾ ਕਿ ਵੀ ਗੱਡੀ ਦੀ ਮੰਗ ਕਰਦੇ ਆ ਜਾਂ ਜ਼ਮੀਨ ਦੀ ਮੰਗ ਕੀਤੀ ਜਾਂ ਕੋਈ ਕੁੱਟਮਾਰ ਜਾਂ ਕੁੜੀ ਪਰੇਸ਼ਾਨ ਕੀਤੀ, ਅਸੀਂ ਗੁਰੂ ਘਰ ਬਹਿ ਕੇ ਸਹੁੰ ਖਾਣ ਨੂੰ ਤਿਆਰ ਹਾਂ ਜੀ।
ਅੱਛਾ ਜੀ, ਤੁਸੀਂ ਕੁਛ ਨਹੀਂ ਕੀਤਾ, ਮਤਲਬ ਸਹੁੰ ਖਾਣ ਨੂੰ ਤਿਆਰ ਹੋ?
ਹਾਂਜੀ ਹਾਂਜੀ, ਸਹੁੰ ਖਾਣ ਨੂੰ ਤਿਆਰ।
ਤੇ ਉਹ ਵੀ ਸਹੁੰ ਖਾਣ ਤੁਸੀਂ ਇਹ ਚਾਹੁੰਦੇ ਹੋ
ਹਾਂਜੀ।
ਵੀ ਉਹਨਾਂ ਦੇ ਮਾਤਾ ਪਿਤਾ ਵੀ, ਕੁੜੀ ਦੇ ਮਾਤਾ ਪਿਤਾ ਵੀ ਖਾਣ ਤੇ ਤੁਸੀਂ ਤੁਹਾਡਾ ਪਰਿਵਾਰ।
ਹਾਂਜੀ, ਮਾਤਾ ਪਿਤਾ ਕੁੜੀ ਤੇ ਸਹੁੰ ਖਾਣ ਵੀ ਇਹਨਾਂ ਸਾਡੇ ਕੋਲ ਗੱਡੀ ਮੰਗੀ ਹੈ ਜਾਂ ਜ਼ਮੀਨ ਮੰਗੀ ਆ,
ਹੂੰ।
ਜਾਂ ਕੁੜੀ ਸਹੁੰ ਖਾਵੇ ਵੀ ਇਹਨੇ ਮੇਰੇ ਕੋਲ ਜ਼ਮੀਨ ਮੰਗੀ, ਮੇਰੇ ਨਾਲ ਮਾਰ ਕੁੱਟ ਕਰਦਾ ਸੀ, ਕੁੜੀ ਵੀ ਸਹੁੰ ਖਾਵੇ ਗੁਰੂ ਘਰ ਆ ਕੇ ਜੀ,
ਹੂੰ।
ਗੁਰੂ ਗ੍ਰੰਥ ਸਾਹਿਬ ਚੁੱਕ ਕੇ।
ਠੀਕ ਹੈ ਜੀ।
ਹਾਂਜੀ। ਜੇ ਜੀ ਸਾਡਾ ਕਸੂਰ ਆ, ਅਸੀਂ ਗਲਤ ਆ, ਅਸੀਂ ਕੋਈ ਚੀਜ਼ ਮੰਗੀ ਆ, ਕੋਈ ਜ਼ਮੀਨ ਮੰਗੀ, ਮੰਗ ਕੀਤੀ ਜ਼ਮੀਨ ਦੀ, ਕੋਈ ਗੱਡੀ ਦੀ ਮੰਗ ਕੀਤੀ ਆ, ਕੋਈ ਦਾਜ ਦੀ ਮੰਗ ਕੀਤੀ ਆ, ਗੁਰੂ ਗ੍ਰੰਥ ਸਾਹਿਬ ਚੁੱਕ ਕੇ ਸਹੁੰ ਖਾਵਾਂ, ਜੇ ਸਾਡੀ ਕੋਈ ਗਲਤੀ ਤੇ ਸਾਡਾ ਜੀ ਪਰਿਵਾਰ ਦਾ ਰਵੇ ਕੱਖ ਨਾ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੁਸੀਂ ਕਹਿੰਦੇ ਵੀ ਅਸੀਂ ਬਿਲਕੁਲ ਸੱਚ ਹਾਂ, ਵੀ ਅਸੀਂ ਜੋ ਇਲਜ਼ਾਮ ਲੱਗ ਰਹੇ ਨੇ ਸਭ ਝੂਠ ਨੇ।
ਹਾਂਜੀ। ਹਾਂਜੀ।
ਹੂੰ। ਠੀਕ ਹੈ ਜੀ, ਤੁਹਾਡੀ ਜਿਹੜੀ ਬਹੁਤ ਦੁੱਖ ਭਰੀ ਕਹਾਣੀ ਹੈ ਨਾ, ਜੋ ਤੁਹਾਡੇ ਨਾਲ ਤੁਸੀਂ ਹੁਣ ਮਤਲਬ ਬੱਚੇ ਬਿਨਾਂ ਕਿਵੇਂ ਤੁਹਾਡਾ ਮਨ ਲੱਗ ਗਿਆ ਜੀ?
ਨਹੀਂ ਜੀ, ਬੱਚੇ ਬਿਨਾਂ ਤਾਂ ਮਨ ਨਹੀਂ ਲੱਗਦਾ ਜੀ।
ਬੱਚਾ ਮਤਲਬ ਇਕੱਠਿਆਂ ਨੇ ਖੜਾਇਆ ਏ ਤੇ ਬੱਚਾ ਤੁਹਾਡੇ ਤੋਂ ਵਿਛੜ ਗਿਆ ਤੁਹਾਡਾ, ਤੁਹਾਡੇ ਵੱਲ ਨੂੰ ਆ ਵੀ ਰਿਹਾ ਸੀ ਉਹ ਵੀਡੀਓ ਫੋਟੋ ਦੇ ਵਿੱਚ।
ਹਾਂਜੀ।
ਕੀ ਲੱਗਦਾ ਵੀ 5 ਸਾਲ ਕਿਵੇਂ ਬੱਚੇ ਬਿਨਾਂ ਤੁਸੀਂ ਕੱਢੋਗੇ?
ਬਹੁਤ ਔਖੇ ਜੀ, ਬੱਚੇ ਨੂੰ ਦਿਹਾੜੀ 5 ਮਿੰਟ ਕੱਢਣੇ ਬਹੁਤ ਔਖੇ ਤੇ ਫਿਰ 5 ਸਾਲਾਂ ਦੀ ਗੱਲ ਹੈ ਜੀ।
ਤੇ ਬੱਚੇ ਦਾ ਦਾਦਾ ਵੀ ਕਾਫੀ ਰੋ ਰਿਹਾ ਸੀ ਹੈ ਨਾ ਵੀਡੀਓ ਵਿੱਚ।
ਹਾਂਜੀ, ਦਾਦੀ ਦੇ ਨਾਲ ਰਿਹਾ ਜੀ ਬਚਪਨ ਤੋਂ। ਵੇਖੋ ਜੀ, ਦਿਨੇ ਜਿੱਥੇ ਵੀ ਕੋਈ ਤੇ ਵਿਆਹ ਸ਼ਾਦੀ ਵੀ, ਕਿਤੇ ਗੁਰੂ ਘਰ ਵੀ ਆਉਣਾ ਜਾਣਾ, ਕਿਤੇ ਵੀ ਆਉਣਾ ਜਾਣਾ, ਦਾਦਾ ਦਾਦੀ ਦੇ ਨਾਲ ਹੀ ਜਾਣਾ ਆਉਣਾ ਜੀ ਉਹਨੇ। ਉਹਨਾਂ ਦੇਖ ਰੇਖ ਕਰਨੀ ਦਿਨੇ ਜੋ ਰੋਟੀ ਪਾਣੀ ਜੋ ਸਭ ਦਾਦਾ ਦਾਦੀ ਨੇ ਕਰਨਾ ਜੀ ਉਹਦਾ।
ਦਾਦਾ ਤੁਹਾਡੇ ਪਿਤਾ ਜੀ ਕੀ ਚਾਹੁੰਦੇ ਨੇ ਵੀ ਜਿਹੜਾ ਉਹਦਾ ਪੋਤਾ ਵੀ ਸਾਡੇ ਕੋਲ ਰਹੇ?
ਹਾਂਜੀ।
ਫਿਰ ਕਿਸੇ ਨਾਲ ਗੱਲਬਾਤ ਕਰੀ ਹੈ ਵੀ ਉਹ ਕਿੱਦਾਂ ਤੁਹਾਡੇ ਕੋਲ ਆ ਸਕਦਾ?
ਨਹੀਂ ਜੀ, ਦੇਖੋ ਇੱਥੇ ਕਿਸੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਤੇ ਉਹ ਇਹੋ ਆਖਣ ਅਰਦਾਸਾਂ ਕਰਨ ਡੇ ਆ ਵੀ ਬੱਚਾ ਸਾਡਾ ਸਾਡੇ ਕੋਲ ਆ ਜੇ।
ਕਾਨੂੰਨ ਦੇ ਜ਼ਰੀਏ ਵੀ ਤਾਂ ਬੱਚਾ ਤੁਹਾਡੇ ਵੀ ਬਾਪ ਕੋਲ ਰਹਿਣਾ ਚਾਹੀਦਾ ਹੁੰਦਾ ਏ।
ਵੇਖੋ ਜੀ ਹੁਣ, ਹਾਂਜੀ, ਕਾਨੂੰਨ ਚ ਹੁਣੇ ਵੇਖੋ ਜੇ ਤੇ ਕਾਨੂੰਨ ਚ ਹੋਊਗਾ ਤੇ ਫਿਰ ਤੇ ਆਪਣੇ ਕੋਲ ਆ ਸਕਦਾ ਜੀ। ਪਰ ਜਿੱਦਾਂ ਸਭ ਦਾ ਕਹਿਣਾ ਵੀ ਕਾਨੂੰਨ ਦਾ ਕਈ ਆਪਣੇ ਵਿੱਚ ਵਿੱਚ ਬੰਦੇ ਕਹਿੰਦੇ ਆ ਵੀ ਕਾਨੂੰਨੀ ਤੌਰ ਤੇ 5 ਸਾਲ ਤੱਕ ਬੱਚੇ ਉਹਦੇ ਕੋਲ ਮਾਂ ਕੋਲ ਰਹਿੰਦੀ ਬੱਚੇ ਦੀ ਕਸਟਡੀ 'ਚ।
ਕੀ ਲੱਗਦਾ ਵੀ 5 ਸਾਲ ਵਿੱਚ ਬੱਚਾ ਜੇ ਉਹਦਾ ਮਨ ਬਦਲ ਜਾਵੇ, ਬਾਅਦ ਚੋਂ ਨਾ ਆਵੇ, ਆਉਣ ਨੂੰ ਤਿਆਰ ਹੋਵੇ ਫਿਰ?
ਉਹ ਤੇ ਵੇਖੋ ਜੀ ਬੱਚੇ ਡਿਪੈਂਡ ਕਰਦਾ ਫਿਰ ਬੱਚਾ ਕੀ ਚਾਹੁੰਦਾ।
ਤੁਸੀਂ ਹੁਣੇ ਨਹੀਂ ਚਾਹੁੰਦੇ ਵੀ ਕੋਈ ਹੁਣੇ ਜਾਂ ਕੋਈ?
ਹਾਂ, ਅਸੀਂ ਤੇ ਅੱਜ ਵੀ ਚਾਹੁੰਦੇ ਵੀ ਬੱਚਾ ਜੀ ਅੱਜ ਹੀ ਸਾਡਾ ਸਾਡੇ ਕੋਲ ਆ ਜੇ ਜੀ। ਸਾਡੇ ਤੇ ਗੁਰੂ ਮਹਾਰਾਜ ਗਾੜੀ ਹੋਰ ਦਾ ਸਾਡਾ ਬੱਚਾ ਸਾਡੇ ਕੋਲ ਆਵੇ।
ਤੁਸੀਂ ਨਹੀਂ ਸੋਚਿਆ ਵੀ ਕੋਈ ਵਕੀਲ ਕਰਕੇ ਵੀ ਕੇਸ ਲੜਿਆ ਜਾਵੇ?
ਅਸੀਂ ਤੇ ਵੇਖੋ ਜੀ ਕਾਨੂੰਨ ਵੱਲ, ਵਕੀਲਾਂ ਵੱਲ, ਕੋਰਟ ਕਚਹਿਰੀਆਂ ਵੱਲ ਬਾਅਦਾਂ ਪਹਿਲਾਂ ਹੀ ਇਹੋ ਗੱਲ ਆਖਣੇ ਗੁਰੂ ਘਰ ਬਹਿ ਕੇ ਨਿਬੜ ਜੇ।
ਅੱਛਾ ਜੀ।
ਹਾਂਜੀ।
ਜੇ ਨਿਬੜਦਾ ਵੀ ਹੈ ਫਿਰ ਉੱਥੇ ਵੀ ਤੁਸੀਂ ਇਹੀ ਕਹਿਣਾ ਚਾਹੁੰਦੇ ਹੋ ਵੀ ਬੱਚਾ ਸਾਡੇ ਕੋਲ ਆਵੇ?
ਗੁਰੂ ਘਰ ਤੋਂ, ਹਾਂਜੀ, ਗੁਰੂ ਘਰ ਬਹਿ ਕੇ ਨਿਪਟਾਰਾ ਹੋਵੇ ਜੋ ਵੀ ਹੈ, ਗੁਰੂ ਘਰ ਬਹਿ ਕੇ ਜੋ ਸਾਧ ਸੰਗਤ ਜੋ ਗੁਰੂ ਮਹਾਰਾਜ ਦੀ ਆਗਿਆ ਹੋਵੇ ਜੀ।
ਹੁਣ ਪੰਚਾਇਤ ਤੁਹਾਡੀ ਕੀ ਕਹਿੰਦੀ ਹੈ, ਜੋ ਤੁਹਾਡੀ ਪੰਚਾਇਤ ਆ ਤੁਹਾਡੇ ਇਲਾਕੇ ਦੀ?
ਪੰਚਾਇਤ ਵੇਖੋ ਆਪਣੇ ਅੱਜ ਵੀ ਬਹਿਣ ਨੂੰ ਤਿਆਰ ਆ, ਪਰ ਉਹ ਅਜੇ ਆਪਣੀ ਪੰਚਾਇਤ ਉਹਦਾ ਗੱਲ ਪਹੁੰਚਾਉਣ ਦੇ ਉਹ ਨਹੀਂ ਕਿਸੇ ਦੀ ਗੱਲ ਮਤਲਬ ਜੇ ਬੋਲਣ ਦੇ ਪੰਚਾਇਤ ਵੱਲ ਨਹੀਂ ਆਉਣ ਦੇ ਜੀ।
ਅੱਛਾ ਜੀ।
ਹਾਂਜੀ।
ਪੰਚਾਇਤ ਤੁਹਾਡੇ ਹੱਕ ਦੇ ਵਿੱਚ ਆ ਜਾਂ ਕੁੜੀਆਂ ਵਾਲੇ ਹੱਕ ਵਿੱਚ ਆ?
ਨਹੀਂ, ਪੰਚਾਇਤ ਦੇਖੋ ਜੀ ਗੁਰੂ ਘਰ ਬਹਿ ਕੇ ਸਾਂਝੀ ਹੋਊਗੀ ਸਭ ਦੀ ਜੀ।
ਅੱਛਾ ਜੀ।
ਰਿਸ਼ਤੇਦਾਰ ਆਪਾਂ ਤਾਂ ਉਹਨਾਂ ਨੂੰ ਆਖਣੇ ਆ ਵੀ ਜੋ ਵੀ ਆ ਬਹਿ ਕੇ ਨਿਬੜ ਜੇ। ਹਾਂਜੀ।
ਠੀਕ ਆ ਜੀ, ਮਤਲਬ ਤੁਸੀਂ ਨਿਬੇੜਨਾ ਚਾਹੁੰਦੇ ਹੋ ਗੁਰੂ ਘਰ, ਮਤਲਬ ਤੁਸੀਂ ਕੋਰਟ ਕਚਹਿਰੀ ਨਾਲ ਨਹੀਂ ਜਾਣਾ ਚਾਹੁੰਦੇ
ਹਾਂਜੀ।
ਵੀ ਗੁਰੂ ਘਰ ਬਹਿ ਕੇ ਨਿਬੜੇ ਵੇ ਸਾਰੀ ਗੱਲ ਤੁਹਾਡੀ।
ਹਾਂਜੀ, ਗੁਰੂ ਘਰ ਬਹਿ ਕੇ।
ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਤੇ ਮੇਰੇ ਨਾਲ ਸੀਗੇ ਗੁਰਲਾਲ ਗਿੱਲ ਜੀ, ਜਿਨ੍ਹਾਂ ਦੀ ਕਹਾਣੀ ਹੈ, ਅਸੀਂ ਗੱਲਬਾਤ ਕੀਤੀ ਹੈ ਵੀ ਜਿਹੜਾ ਬੱਚਾ ਏ ਇਹਨਾਂ ਤੋਂ ਲਿਆ ਗਿਆ ਏ, ਤਲਾਕ ਤੋਂ ਬਾਅਦ ਮਾਂ ਕੋਲ ਬੱਚਾ ਰਹਿੰਦਾ 5 ਸਾਲ ਤੇ ਕਹਿੰਦੇ ਨੇ ਬੱਚਾ ਸਾਡੇ ਕੋਲ ਰਹਿਣਾ ਚਾਹੀਦਾ ਹੈ।